ਹੈ। ਆਪ ਨੇ ਇੱਕ ਨਾਮ ਸੁਣਿਆ ਹੋਣਾ ਜੀ, ਭਾਈ ਰਣਧੀਰ ਸਿੰਘ ਜੀ, ਅਖੰਡ ਕੀਰਤਨੀ ਜਥੇ ਵਾਲੇ। ਬੜੀ ਲੰਮਾ ਸਮਾਂ ਇਹਨਾਂ ਨੇ ਕੌਮ ਦੀ ਸੇਵਾ ਕੀਤੀ ਹੈ। ਇਹਨਾਂ ਦੇ ਜੀਵਨ ਦੀ ਇੱਕ ਬੜੀ ਪਿਆਰੀ ਘਟਨਾ ਹੈ। ਗੁਰੂ ਮਾਲਕ ਕਿਰਪਾ ਕਰਨ, ਸਾਡਾ ਵਿਸ਼ਵਾਸ ਬਣੇ ਜੀ ਗੁਰਬਾਣੀ ਤੇ, ਸਾਡਾ ਵਿਸ਼ਵਾਸ ਬਣੇ ਜੋ ਸਤਿਗੁਰ ਨੇ ਸਾਨੂੰ ਬਾਣੀ ਦਿੱਤੀ ਹੈ। ਜਦੋਂ ਇਸ ਬਾਣੀ ਤੇ ਵਿਸ਼ਵਾਸ ਬਣ ਜਾਏਗਾ ਨਾ, ਉਦੋਂ ਜੀਵਨ ਪਲਟ ਜਾਏਗਾ। ਭਾਈ ਰਣਧੀਰ ਸਿੰਘ ਦੀ ਉਮਰ ਉਦੋਂ ਛੋਟੀ ਸੀਗੀ ਉਦੋਂ, ਜਦੋਂ ਇਹਨਾਂ ਦੇ ਪਿਤਾ ਜੀ ਬਿਮਾਰ ਹੋ ਗਏ। ਲੁਧਿਆਣੇ CMC hospital ਦੇ ਅੰਦਰ ਉਹਨਾਂ ਦੇ ਪਿਤਾ ਨੂੰ ਦਾਖਲ ਕੀਤਾ ਗਿਆ। ਬਿਮਾਰੀ ਕੀ ਸੀ ਜੀ? ਕਿ ਪੇਟ ਵਿੱਚ ਪਾਣੀ ਭਰ ਜਾਂਦਾ ਸੀਗਾ। ਡਾਕਟਰ ਪਾਣੀ ਕੱਢਦੇ ਤੇ ਫਿਰ ਭਰ ਜਾਣਾ। ਇੱਕ ਦਿਨ 'ਚ ਦੋ ਦੋ ਵਾਰੀ, ਤਿੰਨ ਤਿੰਨ ਵਾਰੀ ਪੇਟ ਵਿੱਚ ਪਾਣੀ ਭਰਨਾ ਤੇ ਡਾਕਟਰਾਂ ਨੇ ਕੱਢ ਦੇਣਾ ਜੀ। ਲਗਾਤਾਰ ਇਹ ਸਿਲਸਿਲਾ ਚੱਲਦਾ ਰਿਹਾ 15-20 ਦਿਨ, ਪਰ ਕੋਈ ਆਰਾਮ ਨਹੀਂ ਆਇਆ। ਆਖਰ ਨੂੰ ਡਾਕਟਰਾਂ ਨੇ ਭਾਈ ਰਣਧੀਰ ਸਿੰਘ ਨੂੰ ਆਪਣੇ ਕੋਲ ਬੁਲਾਇਆ। ਹਲੇ ਬੱਚੇ ਸਨ। ਉਹਨਾਂ ਨੂੰ ਆਖਿਆ ਕਿ ਪੁੱਤਰ, ਤੁਸੀਂ ਅੱਜ ਇਹ ਕਮਰਾ ਸਾਡੇ ਹਸਪੀਟਲ ਵਾਲਾ ਖਾਲੀ ਕਰ ਦਿਓ, ਤੁਹਾਡੇ ਪਿਤਾ ਦਾ ਇਲਾਜ ਨਹੀਂ ਹੋ ਸਕਦਾ। ਅਸੀਂ ਪਾਣੀ ਕੱਢਦੇ ਆਂ ਤੇ ਪਾਣੀ ਫਿਰ ਭਰ ਜਾਂਦਾ ਹੈ। ਸਾਡੇ ਹੁਣ ਹੱਥ ਖੜੇ ਆ, ਤੁਸੀਂ ਅੱਜ ਇਹ ਕਮਰਾ ਖਾਲੀ ਕਰ ਦਿਓ, ਆਪਣਾ ਸਮਾਨ ਇਕੱਠਾ ਕਰ ਲਓ ਤੇ ਅੱਜ ਸ਼ਾਮ ਨੂੰ ਤੁਸੀਂ ਆਪਣੇ ਘਰ ਚਲੇ ਜਾਓ, ਆਪਣੇ ਪਿਤਾ ਜੀ ਦੀ ਘਰ ਜਾ ਕੇ ਸੇਵਾ ਕਰੋ ਜਿੰਨੀ ਕਰ ਸਕਦੇ ਹੋ। ਹੁਣ ਇਹਨਾਂ ਦਾ ਕੁਝ ਵੀ ਨਹੀਂ ਬਣ ਸਕਦਾ, ਜ਼ਿੰਦਗੀ ਖਤਮ ਹੈ। ਜਿਹੜੇ ਜ਼ਿੰਦਗੀ ਦੇ 2-4 ਦਿਨ ਰਹਿੰਦੇ ਨੇ, ਤੁਸੀਂ ਆਪਣੇ ਘਰ ਲਿਜਾ ਕੇ ਇਹਨਾਂ ਦੀ ਸੇਵਾ ਕਰ ਲਓ। ਭਾਈ ਰਣਧੀਰ ਸਿੰਘ ਜੀ ਹਲੇ ਬੱਚੇ ਸਨ, ਉਹ ਬੈਠੇ ਸੋਚੀਂ ਪੈ ਗਏ, ਕੀ ਬਣ ਗਿਆ। ਉਸੇ ਸਮੇਂ ਭਾਈ ਹੀਰਾ ਸਿੰਘ ਜੀ ਉਹ ਪਹੁੰਚੇ, ਕਿਉਂਕਿ ਭਾਈ ਰਣਧੀਰ ਸਿੰਘ ਜੀ ਦੇ ਪਿਤਾ ਦੇ ਮਿੱਤਰ ਸਨ ਭਾਈ ਹੀਰਾ ਸਿੰਘ ਜੀ। ਜਦੋਂ ਉਹ ਪਹੁੰਚੇ ਆਪਣੇ ਮਿੱਤਰ ਦਾ ਹਾਲ ਚਾਲ ਪੁੱਛਣ ਵਾਸਤੇ, ਉਹਦੀ ਖਬਰ ਲੈਣ ਵਾਸਤੇ, ਤੇ ਦੇਖਿਆ ਕਿ ਭਾਈ ਰਣਧੀਰ ਸਿੰਘ ਦੀ ਅੱਖਾਂ ਵਿੱਚ ਅੱਥਰੂ ਸਨ। ਤੇ ਪੁੱਛਿਆ, ਪੁੱਤਰ, ਤੇਰੀ ਅੱਖਾਂ 'ਚ ਹੰਝੂ ਕਿਉਂ ਹੈ? ਤੇਰੀ ਅੱਖਾਂ ਦੇ ਵਿੱਚ ਅੱਥਰੂ ਕਿਉਂ ਹੈ? ਤੂੰ ਚੁੱਪਚਾਪ ਕਿਉਂ ਬੈਠਾ ਆ? ਭਾਈ ਰਣਧੀਰ ਸਿੰਘ ਜੀ ਨੇ ਜਵਾਬ ਦਿੱਤਾ ਕਿ ਡਾਕਟਰਾਂ ਨੇ ਅੱਜ ਪਿਤਾ ਜੀ ਨੂੰ ਜਵਾਬ ਦਿੱਤਾ ਆ ਤੇ ਆਖਿਆ ਕਿ ਤੁਸੀਂ ਪਿਤਾ ਜੀ ਨੂੰ ਘਰ ਲੈ ਜਾਓ ਤੇ ਘਰ ਜਾ ਕੇ ਇਹਨਾਂ ਦੀ ਸੇਵਾ ਕਰੋ। ਇਹਨਾਂ ਦੀ ਬਿਮਾਰੀ ਦਾ ਸਾਡੇ ਕੋਲ ਕੋਈ ਇਲਾਜ ਨਹੀਂ ਹੈ, ਇਹਨਾਂ ਦੀ ਘਰ ਜਾ ਕੇ ਸੇਵਾ ਕਰ ਲਓ। ਹੁਣ ਦੇਖੋ ਸੰਗਤ ਜੀ ਵਿਸ਼ਵਾਸ। ਭਾਈ ਹੀਰਾ ਸਿੰਘ ਜੀ ਨੇ ਆਖਿਆ ਭਾਈ ਰਣਧੀਰ ਸਿੰਘ ਨੂੰ, ਕਹਿੰਦੇ, ਫੇਰ ਕੀ ਹੋਇਆ ਜੇ ਇਹ ਡਾਕਟਰਾਂ ਨੇ ਜਵਾਬ ਦੇਤਾ, ਫਿਰ ਕੀ ਹੋਇਆ? ਜੇ ਇਹ ਡਾਕਟਰਾਂ ਨੇ ਜਵਾਬ ਦਿੱਤਾ, ਹਾਲੇ ਇੱਕ ਡਾਕਟਰ ਸਾਡੇ ਕੋਲ ਹੈ, ਆਪਾਂ ਉਸ ਡਾਕਟਰ ਦੇ ਚਰਨਾਂ 'ਚ ਬੇਨਤੀ ਕਰਾਂਗੇ। ਜਦੋਂ ਉਸ ਡਾਕਟਰ ਦੇ ਚਰਨਾਂ 'ਚ ਬੇਨਤੀ ਕਰਾਂਗੇ, ਉਹ ਡਾਕਟਰ ਐਸਾ ਆ ਜਿਹੜਾ ਮੁਰਦਿਆਂ ਵਿੱਚ ਵੀ ਜਾਨ ਪਾ ਦਿੰਦਾ ਆ। ਭਾਈ ਹੀਰਾ ਸਿੰਘ ਨੇ ਆਖਿਆ, ਆਪਾਂ ਕੋਲ ਇੱਕ ਐਸਾ ਡਾਕਟਰ ਹੈ ਜਿਹੜਾ ਮੁਰਦਿਆਂ ਵਿੱਚ ਵੀ ਜਾਨ ਪਾ ਦਿੰਦਾ ਆ। ਭਾਈ ਰਣਧੀਰ ਸਿੰਘ ਨੇ ਪੁੱਛਿਆ ਕਿ ਐਸਾ ਡਾਕਟਰ ਕੌਣ ਹੈ? ਭਾਈ ਹੀਰਾ ਸਿੰਘ ਨੇ ਆਖਿਆ, ਕਹਿੰਦੇ, ਪੁੱਤਰ, ਕੰਮ ਕਰਨਾ ਤੂੰ ਇੱਕ, ਆਪਣੇ ਪਿਤਾ ਦੇ ਸਿਰ ਨੂੰ ਆਪਣੀ ਗੋਦ ਵਿੱਚ ਰੱਖਣਾ ਤੇ ਰੋਜ਼ ਪੰਜ ਜਪਜੀ ਸਾਹਿਬ ਦੇ ਪਾਠ ਕਰਨੇ ਆ। ਭਰੋਸਾ ਦੇਖਿਓ ਜੀ, ਹੁਣ ਰੋਜ਼ ਪੰਜ ਜਪਜੀ ਸਾਹਿਬ ਦੇ ਪਾਠ ਕਰਨੇ ਆ। ਜਦੋਂ ਇੱਕ ਜਪਜੀ ਸਾਹਿਬ ਦਾ ਪਾਠ ਸਮਾਪਤ ਹੋਏਗਾ, ਜਦੋਂ ਪੜ੍ਹੇਗਾ ਪੁੱਤਰ, ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਜਦੋਂ ਇੱਕ ਪਾਠ ਪੜ੍ਹੇਗਾ ਤੇ ਪੁੱਤਰ, ਪਾਠ ਪੜ੍ਹਨ ਤੋਂ ਬਾਅਦ ਤੂੰ ਬੋਲਣਾ ਆ, ਸ਼੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁੱਖ ਜਾਏ। ਇੱਕ ਪਾਠ ਸਮਾਪਤ ਹੋਏਗਾ, ਤੂੰ ਬੋਲਣਾ ਹੈ, ਸ਼੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁੱਖ ਜਾਏ। ਸੰਗਤ ਜੀ, ਭਰੋਸਾ ਹੋਵੇ ਤੇ ਯਾਦ ਰੱਖਿਓ, ਡੁੱਬਦੇ ਬੇੜੇ ਵੀ ਪਾਰ ਲੱਗ ਜਾਂਦੇ ਆ। ਉਸ ਬੱਚੇ ਨੇ, ਭਾਈ ਰਣਧੀਰ ਸਿੰਘ ਨੇ ਇਸ ਤਰ੍ਹਾਂ ਕਰਨਾ ਸ਼ੁਰੂ ਕਰਤਾ ਜੀ। ਆਪਣੇ ਪਿਤਾ ਦੀ ਗੋਦੀ, ਆਪਣੇ ਪਿਤਾ ਦਾ ਸਿਰ ਆਪਣੀ ਗੋਦ ਵਿੱਚ ਰੱਖਿਆ ਤੇ ਜਪਜੀ ਸਾਹਿਬ ਦਾ ਇੱਕ ਪਾਠ ਸਮਾਪਤ ਹੋਣਾ ਤੇ ਬਾਅਦ ਵਿੱਚੋਂ ਕਹਿਣਾ, ਸ਼੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁੱਖ ਜਾਏ, ਸ਼੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁੱਖ ਜਾਏ। ਦੂਜਾ ਪਾਠ ਪੜ੍ਹਨਾ, ਫੇਰ ਬੋਲਣਾ, ਤੀਜਾ ਪੜ੍ਹਨਾ, ਫੇਰ ਬੋਲਣਾ, ਚੌਥਾ ਪੜ੍ਹਿਆ, ਫੇਰ ਬੋਲਿਆ, ਪੰਜਵਾਂ ਪੜ੍ਹਿਆ, ਫੇਰ ਬੋਲਿਆ। ਇੰਨੇ ਨੂੰ ਥੋੜ੍ਹੇ ਕੁ ਸਮੇਂ ਬਾਅਦ ਡਾਕਟਰ ਆ ਗਿਆ। ਡਾਕਟਰ ਬੜਾ ਗੁੱਸੇ 'ਚ, ਕਹਿੰਦਾ, ਤੁਹਾਨੂੰ ਆਖਿਆ ਸੀ ਕਮਰਾ ਖਾਲੀ ਕਰ ਦਿਓ, ਤੁਸੀਂ ਕਮਰਾ ਖਾਲੀ ਕਿਉਂ ਨਹੀਂ ਕੀਤਾ? ਤੁਹਾਨੂੰ ਆਖਿਆ ਤੁਸੀਂ ਆਪਣੇ ਘਰ ਚਲੇ ਜਾਓ, ਆਪਣੇ ਘਰ ਕਿਉਂ ਨਹੀਂ ਗਏ? ਤੁਹਾਨੂੰ ਆਖਿਆ ਕੋਈ ਇਲਾਜ ਨਹੀਂ ਹੈ ਤੁਹਾਡੇ ਪਿਤਾ ਦਾ, ਤੁਸੀਂ ਗੱਲ ਕਿਉਂ ਨਹੀਂ ਮੰਨਦੇ? ਡਾਕਟਰ ਹਲੇ ਗੁੱਸੇ ਵਿੱਚ ਬੋਲ ਹੀ ਰਿਹਾ ਸੀ ਕਿ ਭਾਈ ਰਣਧੀਰ ਸਿੰਘ ਦੇ ਪਿਤਾ ਦੇ ਢਿੱਡ ਦੇ ਉੱਤੇ ਜਿਸ ਪੇਟ ਵਿੱਚ ਪਾਣੀ ਭਰਿਆ ਸੀ, ਡਾਕਟਰ ਦੀ ਨਿਗਾਹ ਉੱਥੇ ਗਈ ਕਿ ਦੇਖਿਆ ਪੇਟ ਬਿਲਕੁਲ ਲੱਕ ਨਾਲ ਲੱਗਿਆ ਹੋਇਆ ਸੀਗਾ, ਵਿੱਚ ਕੋਈ ਪਾਣੀ ਨਹੀਂ ਹੈ। ਡਾਕਟਰ ਨੇ ਪੁੱਛਿਆ, ਹਿੰਦੀ ਵਿੱਚ ਬੋਲਿਆ, "अरे, ये कैसे हो गया?"
ਇਹਨਾਂ ਦੇ ਤਾਂ ਪੇਟ ਵਿੱਚ ਪਾਣੀ ਭਰਿਆ ਰਹਿੰਦਾ ਸੀ, ਹੁਣ ਪੇਟ ਵਿੱਚ ਪਾਣੀ ਕੋਈ ਨਹੀਂ, ਲੱਕ ਨਾਲ ਪੇਟ ਲੱਗ ਗਿਆ। ਅਰੇ, ਇਹ ਕੈਸੇ ਹੋ ਗਿਆ? ਇਹ ਚਮਤਕਾਰ ਕਿਸਨੇ ਕੀਆ? ਤੇ ਭਾਈ ਰਣਧੀਰ ਸਿੰਘ ਨੇ ਬੋਲਿਆ ਕਿ ਸਾਡੇ ਕੋਲ ਇੱਕ ਵੱਡਾ ਡਾਕਟਰ ਹੈ, ਜਿਨ੍ਹਾਂ ਨੇ ਤੁਹਾਨੂੰ ਵੀ ਡਾਕਟਰ ਬਣਾਇਆ ਆ। ਮੈਂ ਸ਼੍ਰੀ ਹਰਿਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁੱਖ ਜਾਏ। ਮੈਂ ਬਾਰ-ਬਾਰ ਗੁਰੂ ਹਰਿਕ੍ਰਿਸ਼ਨ ਪਾਤਸ਼ਾਹ ਦਾ ਨਾਮ ਜਪਿਆ ਤੇ ਬਾਬੇ ਨਾਨਕ ਦੇ ਜਪਜੀ ਸਾਹਿਬ ਨੂੰ ਪੜ੍ਹਿਆ। ਤੁਹਾਡੇ ਹਸਪੀਟਲ ਵਿੱਚ ਗੁਰੂ ਹਰਿਕ੍ਰਿਸ਼ਨ ਪਾਤਸ਼ਾਹ ਜੀ ਆ ਕੇ ਵਰਤ ਗਏ ਨੇ ਤੇ ਮੇਰੇ ਪਿਤਾ ਦੀ ਬਿਮਾਰੀ ਨੂੰ ਹਮੇਸ਼ਾ ਲਈ ਕੱਟ ਗਏ ਨੇ। ਸਤਿਗੁਰ ਜੀ ਦੀ ਕਿਰਪਾ ਹੋਈ ਕਿ ਭਾਈ ਰਣਧੀਰ ਸਿੰਘ ਦੇ ਪਿਤਾ ਦੀ ਜਿਹੜੀ ਇਹ ਬਿਮਾਰੀ ਲੱਗੀ ਹੋਈ ਸੀ, ਇਹ ਬਿਮਾਰੀ ਜੜ੍ਹ ਤੋਂ ਖਤਮ ਹੋ ਗਈ। ਜਿਸ ਡਾਕਟਰ ਨੇ ਜਵਾਬ ਦਿੱਤਾ ਸੀ ਕਿ ਭਾਈ ਸਰੀਰ ਹੁਣ ਖਤਮ ਹੋ ਜਾਏਗਾ, ਜ਼ਿੰਦਗੀ ਹੁਣ ਖਤਮ ਹੋ ਜਾਏਗੀ, ਮੁੜ ਕੇ ਫੇਰ ਰਿਪੋਰਟਾਂ ਹੋਈਆਂ, ਉਹ ਸਾਰੀ ਬਿਮਾਰੀ ਨਾਰਮਲ ਹੋਈ ਤੇ ਸਾਰੀ ਰਿਪੋਰਟਾਂ ਨਾਰਮਲ ਹੋਈਆਂ ਤੇ ਭਾਈ ਰਣਧੀਰ ਸਿੰਘ ਦੇ ਪਿਤਾ ਦੀ ਜ਼ਿੰਦਗੀ ਬਚ ਗਈ ਸੀ। ਸੋ ਮੇਰਾ ਕਹਿਣ ਦਾ ਭਾਵ ਸੰਗਤ ਜੀ, ਉਦੋਂ ਸ਼ਰਧਾ ਨਾਲ, ਵਿਸ਼ਵਾਸ ਨਾਲ ਅਸੀਂ ਪੜ੍ਹਾਂਗੇ, ਉਦੋਂ ਗੁਰਬਾਣੀ ਵੱਡੇ ਤੋਂ ਵੱਡੇ ਦੁੱਖ ਨੂੰ ਵੀ ਕੱਟ ਕੇ ਰੱਖ ਦੇਗੀ, ਵੱਡੀ ਤੋਂ ਵੱਡੀ ਮੁਸ਼ਕਲਾਂ ਵੀ ਦੂਰ ਕਰ ਦੇਗੀ। ਕੰਮ ਜਿਹੜੇ ਸਾਡੇ ਨਹੀਂ ਬਣਦੇ, ਉਹ ਸਾਰੇ ਕੰਮ ਬਣਨਗੇ ਜਿੱਦਣ ਅਸੀਂ ਭਰੋਸਾ ਰੱਖ ਕੇ, ਜਿੱਦਣ ਵਿਸ਼ਵਾਸ ਰੱਖ ਕੇ, ਜਿੱਦਣ ਗੁਰੂ ਦੇ ਉੱਤੇ ਅਸੀਂ ਪੂਰਾ ਨਿਸ਼ਚਾ ਰੱਖ ਕੇ ਗੁਰਬਾਣੀ ਨੂੰ ਪੜ੍ਹਾਂਗੇ, ਉਦੋਂ ਮਾਲਕ ਹਰ ਥਾਂ ਤੇ ਸਹਾਈ ਹੋ ਕੇ ਸਾਡੇ ਹਰ ਇੱਕ ਕੰਮ ਨੂੰ ਨੇਪਰੇ ਚਾੜ੍ਹਨਗੇ। ਬਸ ਗੁਰੂ ਤੇ ਭਰੋਸਾ ਰੱਖਿਓ।